ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਹਿਥ, ਦਸਾਂ ਹੀ ਪਾਤਸ਼ਾਹੀਆਂ ਕੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਰਸਨਾ ਨੂੰ ਕਰੀਏ ਜੀ ਪਵਿੱਤਰ। ਸਾਰੇ ਹੀ ਗੱਜ ਵੱਜ ਕੇ ਬੋਲੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਜੋ ਪੋਹ ਦੇ ਮਹੀਨੇ ਦਾ ਉਪਦੇਸ਼ ਸਾਨੂੰ ਬਖਸ਼ਿਆ ਹੈ, ਉਸ ਦੀ ਵਿਚਾਰ ਗੁਰੂ ਜੀ ਦੀ ਕਿਰਪਾ ਦੇ ਸਦਕਾ ਆਪਾਂ ਨੇ ਸਰਵਣ ਕਰਨੀ ਹੈ। ਗੁਰੂ ਅੱਗੇ ਅਰਦਾਸ ਹੈ ਕਿ ਸਾਡੀਆਂ ਮਨ ਬਿਰਤੀਆਂ ਦੇ ਵਿੱਚ ਇਹ ਜਿਹੜੀ ਪੋਹ ਦੇ ਮਹੀਨੇ ਦੀ ਵਿਚਾਰ ਹੈ, ਉਹ ਸਾਨੂੰ ਸਮਝ ਆ ਜਾਵੇ, ਕਿਉਂਕਿ ਗੁਰੂ ਸਾਹਿਬ ਨੇ ਜਿੱਥੇ ਵੀ ਕਿਤੇ ਉਦਾਹਰਣ ਦਿੱਤੀ ਹੈ, ਕਿਤੇ ਮੌਸਮ ਦੀ ਦਿੱਤੀ ਹੈ, ਕਿਤੇ ਜਲਵਾਯੂ ਦੀ ਦਿੱਤੀ ਹੈ, ਕਿਤੇ ਬਨਸਪਤੀ ਦੀ ਦਿੱਤੀ ਹੈ, ਤੇ ਪਰ ਇਹ ਜਿਹੜਾ ਅੰਦਰ ਤੇ ਬਾਹਰ ਦੀ ਗੱਲ ਨੂੰ ਸਮਝਾਉਣਾ ਕੀਤਾ ਹੈ। ਜਿੱਥੇ ਮਹਾਰਾਜ ਜੀ ਕਹਿੰਦੇ, "ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ।" ਤੁਖਾਰ ਦਾ ਮਤਲਬ ਹੁੰਦਾ ਪਾਲਾ, ਕੱਕਰ, ਠੰਡ। ਪੋਹ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਕਹਿੰਦੇ ਬਾਹਰੋਂ ਠੰਡ ਨਹੀਂ ਲੱਗਦੀ, ਜਾਂ ਬਾਹਰਲੀ ਠੰਡ ਦੀ ਗੱਲ ਕਰੀਏ, ਕੱਕਰ ਦੀ ਗੱਲ ਕਰੀਏ, ਕੋਰੇ ਦੀ ਗੱਲ ਕਰੀਏ, ਨਹੀਂ ਲੱਗਦੀ। ਕੰਠ ਮਿਲਿਆ ਹਰਿ ਨਾਹੁ। ਕੰਠ ਤੋਂ ਭਾਵ ਹੈ ਗਲੇ ਦੇ ਨਾਲ, ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਗਲੇ ਦੇ ਵਿੱਚ ਧਾਰਨ ਕੀਤਾ ਹੋਇਆ, ਜਾਂ ਕਹਿ ਲਈਏ ਪਰਮਾਤਮਾ ਨੂੰ ਗਲੇ ਲਾ ਰੱਖਿਆ ਹੈ। ਜਿਹੜਾ ਅੰਤਰਿਕ ਭਾਵ ਉਹ ਹੈ ਕਿ ਜਿਹੜੀ ਬਾਹਰ ਦੀ ਠੰਡ ਦੀ ਜਿੱਥੇ ਮਹਾਰਾਜ ਜੀ ਗੱਲ ਕਰਦੇ ਹਨ, ਉਸੇ ਤਰ੍ਹਾਂ ਅੰਦਰ ਦੀ ਜਿਹੜੀ ਠੰਡ ਹੈ, ਠੰਡ ਕੀ ਕਰਦੀ ਹੈ? ਜਿਸ ਤਰ੍ਹਾਂ ਗਰਮੀ ਹੈ ਜਿਹੜੀ ਤਪਸ਼ ਪੈਦਾ ਹੋਣ ਦੇ ਕਰਕੇ ਬੰਦੇ ਨੂੰ ਤਪਾ ਦਿੰਦੀ ਹੈ, ਗੁੱਸਾਖੋਰ ਬਣਾ ਦਿੰਦੀ ਹੈ, ਕਾਹਲਾ ਪਾ ਦਿੰਦੀ ਹੈ, ਉਸੇ ਤਰ੍ਹਾਂ ਜਿਹੜੀ ਠੰਡ ਹੈ ਬੰਦੇ ਨੂੰ ਆਲਸੀ ਬਣਾ ਦਿੰਦੀ ਹੈ। ਠੰਡ ਦੇ ਵਿੱਚ ਬੰਦੇ ਦੇ ਜੁੜ ਜਾਂਦਾ ਹੈ ਸਰੀਰ, ਰਜਾਈ ਦੱਬ ਲੈਂਦਾ ਹੈ, ਕਹਿੰਦਾ ਹੁਣ ਨਹੀਂ ਕਰਾਂਗੇ, ਕੱਲ੍ਹ ਕਰਾਂਗੇ, ਠੰਡ ਹੈ, ਫੇਰ ਕਰ ਲਵਾਂਗੇ, ਕੰਮ ਥੋੜ੍ਹਾ ਟਾਲਦਾ ਹੈ। ਠੰਡ ਹੈ ਜਿਹੜੀ ਕੀ ਕਰਦੀ ਹੈ? ਬੰਦੇ ਨੂੰ ਥੋੜ੍ਹਾ ਆਲਸੀ ਬਣਾਉਂਦੀ ਹੈ। ਪਰ ਮਹਾਰਾਜ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਗਲ ਦੇ ਵਿੱਚ ਬਿਠਾ ਰੱਖਿਆ ਹੈ, ਪਰਮਾਤਮਾ ਦਾ ਨਾਮ, ਭਾਵ ਜਿਨ੍ਹਾਂ ਨੇ ਪਰਮਾਤਮਾ ਨੂੰ ਜੱਫੀ ਪਾ ਰੱਖੀ ਹੈ, ਪਰਮਾਤਮਾ ਨੂੰ ਗਲ ਦੇ ਨਾਲ ਮਿਲਾ ਕਰਕੇ ਰੱਖਿਆ ਹੈ, ਉਹਨਾਂ ਨੂੰ ਕਹਿੰਦੇ ਨਾ ਤਾਂ ਬਾਹਰਲੀ ਠੰਡ ਵਿਆਪਦੀ ਹੈ ਤੇ ਨਾ ਹੀ ਅੰਦਰ ਵਾਲੀ ਠੰਡ ਹੈ, ਜਿਹੜੀ ਵਿਕਾਰਾਂ ਦੀ ਠੰਡ ਹੈ, ਜਿਹੜੀ ਆਲਸੀ ਬਣਾਉਣ ਵਾਲੀ ਠੰਡ ਹੈ, ਉਹ ਵਿਆਪਦੀ ਹੈ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਚਰਨਾਰਬਿੰਦ, ਚਰਨ ਅਰਬਿੰਦ, ਭਾਵ ਚਰਨ ਕਮਲ, ਜਿਨ੍ਹਾਂ ਦਾ ਕਹਿੰਦੇ ਮਨ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਬੰਨ੍ਹਿਆ ਰਹਿੰਦਾ ਹੈ, ਜੁੜਿਆ ਰਹਿੰਦਾ ਹੈ, ਤੇ ਨਾਲ ਹੀ ਦਰਸ਼ਨ ਲਗੜਾ ਸਾਹੁ, ਸਾਹੁ ਤੋਂ ਪਤਾ ਹੁੰਦਾ ਪਿਆਸ, ਬਿੰਦ, ਉਹਨਾਂ ਨੂੰ ਪਿਆਸ ਲੱਗੀ ਰਹਿੰਦੀ ਹੈ ਪਰਮਾਤਮਾ ਦੇ ਦਰਸ਼ਨ ਕਰਨ ਦੀ, ਪਰਮਾਤਮਾ ਦੇ ਨਾਮ ਨੂੰ ਜਪਣ ਦੀ, ਗੁਰੂ ਘਰ ਆਉਣ ਦੀ, ਗੁਰੂ ਦੇ ਬਚਨ ਸੁਣਨ ਦੀ ਉਹਨਾਂ ਨੂੰ ਪਿਆਸ ਲੱਗੀ ਰਹਿੰਦੀ ਹੈ। ਤੇ ਉਹਨਾਂ ਦੇ ਜਿਹੜਾ ਮਨ ਹੈ ਬੰਨ੍ਹਿਆ ਹੋਇਆ ਹੁੰਦਾ ਹੈ, ਪੂਰੀ ਤਰ੍ਹਾਂ ਖੁੱਭਿਆ ਹੁੰਦਾ ਹੈ ਪ੍ਰਭੂ ਪਰਮਾਤਮਾ ਅਕਾਲ ਪੁਰਖ ਦੇ ਚਰਨਾਂ ਦੇ ਨਾਲ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੁ। ਕਹਿੰਦੇ ਇੱਥੇ ਹੀ ਬਸ ਨਹੀਂ, ਉਹਨਾਂ ਨੂੰ ਉਸ ਗੋਪਾਲ ਤੇ ਗੋਬਿੰਦ ਦੀ ਜਿਹੜੀ ਓਟ ਹੁੰਦੀ ਹੈ। ਹੁਣ ਸੰਸਾਰਕ ਜਿਹੜੇ ਆਸਰੇ ਹਨ, ਸੰਸਾਰਕ ਜਿਹੜੇ ਲੋਕਾਂ ਦੇ ਆਪਾਂ ਆਸਰੇ ਭਾਲਦੇ ਹਾਂ ਜਾਂ ਅਸੀਂ ਮੰਨਦੇ ਹਾਂ ਕਿ ਮੇਰੇ ਭਰਾ ਦਾ ਮੈਨੂੰ ਓਟ ਹੈ, ਮੇਰੀ ਮਾਤਾ ਦੀ ਮੈਨੂੰ ਓਟ ਹੈ, ਮੇਰੇ ਪਿਤਾ ਦੀ ਮੈਨੂੰ ਓਟ ਹੈ, ਮੇਰਾ ਫਲਾਣਾ ਰਿਸ਼ਤੇਦਾਰ MLA ਹੈ, ਮੇਰਾ ਫਲਾਣਾ ਓਟ, ਜਿਹੜਾ ਆਸਰਾ ਆਪਾਂ ਤੱਕਦੇ ਹਾਂ, ਇਹ ਜਿਹੜੇ ਆਸਰੇ ਹਨ, ਇਹ ਜੇ ਆਪਾਂ ਕਹੀਏ ਭਰਾ ਹਾਂ ਕਿਸੇ ਦੇ, ਕਿਸੇ ਦੇ ਪਿਤਾ ਹਾਂ, ਤਾਂ ਆਪਾਂ ਆਦਾਨ ਪ੍ਰਦਾਨ ਦੇ ਨਾਲ ਰਿਸ਼ਤੇ ਜੁੜੇ ਹੋਏ ਹਨ। ਜੇ ਆਪਾਂ ਉਹਨਾਂ ਤੋਂ ਸੁੱਖ ਭਾਲਦੇ ਹਾਂ ਤਾਂ ਸੁੱਖ ਦੇਣਾ ਪਏਗਾ। ਜੇ ਕੋਈ ਖੁਸ਼ੀ ਉਹਨਾਂ ਤੋਂ ਆਪਾਂ ਚਾਹੁੰਦੇ ਹਾਂ ਤਾਂ ਸਾਨੂੰ ਪਹਿਲਾਂ ਖੁਸ਼ੀ ਦੇਣੀ ਪਏਗੀ। ਜਿਸ ਤਰ੍ਹਾਂ ਕਹਿ ਲਈਏ, ਜੇ ਇੱਜ਼ਤ ਕਿਸੇ ਨੂੰ ਦਵਾਂਗੇ ਤਾਂ ਉਹ ਇੱਜ਼ਤ ਦੇਵੇਗਾ। ਇਹ ਜਿਹੜੇ ਸੰਬੰਧ ਹਨ, ਆਦਾਨ ਪ੍ਰਦਾਨ ਦੇ ਨਾਲ ਜੁੜੇ ਹੋਏ ਹਨ। ਤੁਸੀਂ ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਮਿੱਤਰਤਾ ਦੇ ਵਿੱਚ ਦੇਖ ਲਓ, ਜੇ ਤੁਸੀਂ ਲੈਣਾ ਤੇ ਦੇਣਾ ਬੰਦ ਕਰ ਦੋਗੇ, ਸਿਰਫ ਲੈਣਾ ਲੈਣਾ ਸ਼ੁਰੂ ਕਰੋਗੇ, ਇੱਕ ਦਿਨ ਰਿਸ਼ਤੇਦਾਰ ਤੁਹਾਨੂੰ ਛੱਡ ਦੇਗਾ, ਦੋਸਤ ਵੀ ਛੱਡ ਦੇਗਾ, ਜੇ ਸਿਰਫ ਤੇ ਸਿਰਫ ਲੈਣਾ ਹੀ ਲੈਣਾ ਸ਼ੁਰੂ ਕਰੋਗੇ, ਨਹੀਂ ਦਓਗੇ। ਚਾਹੇ ਇੱਜ਼ਤ ਦੀ ਗੱਲ ਹੈ, ਚਾਹੇ ਪੈਸੇ ਦੀ ਗੱਲ ਹੈ, ਚਾਹੇ ਸਤਿਕਾਰ ਦੀ ਗੱਲ ਹੈ। ਪਰ ਕਹਿੰਦੇ ਇੱਕੋ ਇੱਕ ਐਸਾ ਆਸਰਾ ਹੈ, ਦੇਂਦਾ ਦੇ ਲੈਂਦੇ ਥਕ ਪਾਹੇ। ਪਰਮਾਤਮਾ ਇੱਕ ਐਸਾ ਉਸਦਾ ਓਟ ਹੈ, ਆਸਰਾ ਹੈ, ਜਿਹੜਾ ਕਹਿੰਦੇ ਆਸਰਾ ਦਿੰਦਾ ਹੈ ਪਰ ਮੰਗਦਾ ਕੁਛ ਨਹੀਂ ਹੈ। ਪਰਮਾਤਮਾ ਨੂੰ ਕੋਈ ਬਿਲਕੁਲ ਵੀ ਕਹਿੰਦੇ ਤਿਲ ਮਾਤਰ ਵੀ ਤਮੰਨਾ ਨਹੀਂ ਹੈ ਕਿ ਉਹ ਮੈਨੂੰ ਕੋਈ ਯਾਦ ਕਰੇ ਜਾਂ ਮੈਨੂੰ ਕੋਈ ਉਸ ਦੇ ਵਿੱਚ ਵਾਪਸੀ ਦੇ ਵਿੱਚ ਕੋਈ ਚੀਜ਼ ਦੇਵੇ। ਪਰਮਾਤਮਾ ਕੀ ਕਹਿੰਦਾ? ਪਰਮਾਤਮਾ ਸਿਰਫ ਦੇਣ ਦਾ ਜਾਣਦਾ ਹੈ। ਦਿੰਦਾ ਦੇ ਲੈਂਦੇ ਥਕ ਪਾਹੇ। ਉਸ ਪਰਮਾਤਮਾ ਦੇ ਜਿਹੜੇ ਭੰਡਾਰੇ ਹਨ, ਅਗਣਤ ਭੰਡਾਰੇ ਭਰੇ ਪਏ ਹਨ। ਉਹ ਦਿੰਦਾ ਦਿੰਦਾ ਨਹੀਂ ਥੱਕਦਾ, ਅਸੀਂ ਲੈਂਦੇ ਥੱਕ ਜਾਂਦੇ ਕਿ ਪ੍ਰਮਾਤਮਾ ਬਹੁਤ ਕਿਰਪਾ ਹੈ ਤੇਰੀ, ਸਾਡੇ ਉੱਤੇ ਬਹੁਤ ਕਿਰਪਾ ਹੈ। ਕਹਿੰਦੇ ਐਸੇ ਗੋਬਿੰਦ ਤੇ ਗੋਪਾਲ ਦੀ ਜਿਨ੍ਹਾਂ ਨੂੰ ਓਟ ਰਹਿੰਦੀ ਹੈ, ਸੇਵਾ ਸੁਆਮੀ ਲਾਹੋ, ਤੇ ਉਹਨਾਂ ਨੂੰ ਇਸ ਪਰਮਾਤਮਾ ਦੀ ਜਿਹੜੀ ਸੇਵਾ ਦਾ ਲਾਹਾ ਪ੍ਰਾਪਤ ਹੁੰਦਾ ਹੈ। ਓਟ ਜਦੋਂ ਆਪਾਂ ਆਸਰਾ ਇੱਕ ਨੂੰ ਮੰਨਾਂਗੇ, ਇੱਕ ਦੇ ਆਸਰੇ ਦੇ ਉੱਤੇ ਚੱਲਾਂਗੇ, ਇੱਕ ਦੇ ਨਾਲ ਜੁੜੇ ਰਹਾਂਗੇ, ਇੱਕ ਦੀ ਗੱਲ ਮੰਨਾਂਗੇ, ਇੱਕ ਦੇ ਦੱਸੇ ਹੋਏ ਬਚਨਾਂ ਦੇ ਉੱਤੇ, ਉਸ ਅਕਾਲ ਪੁਰਖ ਦੇ ਰਸਤੇ ਦੇ ਉੱਤੇ, ਸੱਚ ਦੇ ਰਸਤੇ ਦੇ ਉੱਤੇ ਚੱਲਾਂਗੇ, ਤਾਂ ਮਹਾਰਾਜ ਜੀ ਕਹਿੰਦੇ ਸੇਵਾ ਸੁਆਮੀ ਲਾਹੋ, ਉਹ ਇਸ ਜਿਹੜੀ ਸੇਵਾ ਹੈ ਸੁਆਮੀ ਦੀ, ਪਰਮਾਤਮਾ ਦੀ, ਅਕਾਲ ਪੁਰਖ ਦੀ, ਉਸ ਦਾ ਲਾਹਾ ਖੱਟ ਜਾਂਦੇ ਹਨ। ਫਿਰ ਉਹਨਾਂ ਨੂੰ ਇਸ ਦਾ ਫਾਇਦਾ ਕੀ ਹੁੰਦਾ ਹੈ? ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਵਿਖਿਆ ਹੈ ਜਿਹੜੀ ਮਾਇਆ ਹੈ, ਮਾਇਆ ਤੋਂ ਭਾਵ ਹੈ ਇਹ ਸੰਸਾਰ ਦੀ ਜਿਹੜੀ ਖੇਡ ਹੈ, ਇਸ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਤਮਾਸ਼ੇ ਹੋ ਰਹੇ ਹਨ। ਪੋਹ ਨਾ ਸਕਈ, ਡਰਾ ਨਹੀਂ ਸਕਦੀ, ਆਪਣੇ ਪਿੱਛੇ ਨਹੀਂ ਲਾ ਸਕਦੀ, ਕਿਉਂਕਿ ਮਿਲ ਸਾਧੂ ਗੁਣ ਗਾਹ। ਉਹ ਪਰਮਾਤਮਾ ਦੇ ਗੁਣ ਹੈ ਜਿਹੜੇ ਸਾਧੂ ਜਨਾਂ ਦੇ, ਪਰਮਾਤਮਾ ਦੇ ਪਿਆਰਿਆਂ ਦੇ ਨਾਲ ਮਿਲ ਕਰਕੇ ਉਸ ਅਕਾਲ ਪੁਰਖ ਦੇ ਗੁਣ ਗਾਉਂਦੇ ਹਨ, ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਇਹ ਜਿਹੜੀ ਮਾਇਆ ਹੈ, ਰੰਗ ਤਮਾਸ਼ਾ ਹੈ ਜਿਹੜਾ, ਦੁਨੀਆਦਾਰੀ ਹੈ ਜਿਹੜੀ, ਇਹ ਭਰਮਾ ਨਹੀਂ ਸਕਦੀ, ਪਿੱਛੇ ਨਹੀਂ ਲਾ ਸਕਦੀ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ। ਇਹ ਜੀਵ ਰੂਪੀ ਆਤਮਾ ਜਿਸ ਪਰਮਾਤਮਾ ਤੋਂ ਵਿਛੜ ਕਰਕੇ ਜਾਂ ਜਿਸ ਪਰਮਾਤਮਾ ਤੋਂ ਪੈਦਾ ਹੋ ਕਰਕੇ ਆਈ ਸੀ, ਜਹ ਤੇ ਉਪਜੀ ਤਹ ਮਿਲੀ। ਜਦੋਂ ਪਰਮਾਤਮਾ ਦਾ ਨਾਮ, ਬਾਣੀ ਦਾ ਅਭਿਆਸ ਬੰਦਾ ਕਰਦਾ ਹੈ, ਗੁਰਬਾਣੀ ਨੂੰ ਪੜ੍ਹਦਾ ਹੈ, ਗੁਰਬਾਣੀ ਨੂੰ ਸਮਝਦਾ ਹੈ, ਜ਼ਰੂਰੀ ਨਹੀਂ ਹੈ ਕਿ ਤੋਤਾ ਰਟਨ ਹੈ ਜਿਹੜਾ ਇੱਕੋ ਪਾਠ ਕਰੀ ਜਾਣਾ, ਕਰੀ ਜਾਣਾ ਕਿ ਮੈਨੂੰ ਪ੍ਰਾਪਤੀ ਹੋਏਗੀ। ਨਹੀਂ, ਪਾਠ ਨੂੰ ਸਮਝ ਕਰਕੇ, ਵਿਚਾਰ ਕਰਕੇ, ਜੀਵਨ ਦੇ ਵਿੱਚ ਲਾਗੂ ਕਰਕੇ ਜਿਹੜਾ ਕਹਿੰਦੇ ਕਰਦਾ ਹੈ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ। ਉਹ ਜਿਹੜੇ ਪ੍ਰਮਾਤਮਾ ਨੇ ਉਸ ਨੂੰ ਪੈਦਾ ਕੀਤਾ ਸੀ, ਉਸੇ ਪ੍ਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ, ਵਿਆਪਕ ਹੋ ਜਾਂਦੀ, ਉਸ ਦੇ ਵਿੱਚ ਮਿਲ ਜਾਂਦੀ ਹੈ। ਸੱਚੀ ਪ੍ਰੀਤ ਸਮਾਹੁ, ਸਮਾਉਣ ਦਾ ਭਾਵ ਕੀ ਹੈ? ਉਸ ਦੇ ਵਿੱਚ ਲੀਨ ਹੋ ਜਾਣਾ, ਉਸ ਦੇ ਵਿੱਚ ਲਗਨ ਹੋ ਜਾਣਾ, ਉਸ ਦੇ ਵਿੱਚ ਮਗਨ ਹੋ ਜਾਣਾ, ਉਸ ਦੇ ਨਾਲ ਜੁੜੇ ਰਹਿਣਾ। ਉਹ ਸੱਚੀ ਪ੍ਰੀਤ ਜਿਹੜੀ ਅਸਲੀ ਪ੍ਰੀਤ ਹੈ, ਅਸਲੀ ਪ੍ਰੇਮ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦਾ ਅਰਥ ਕੀ ਹੈ? ਮੈਂ ਤੋਂ ਪਰੇ ਪ੍ਰੇਮ, ਮੈਂ ਤੋਂ ਜੋ ਪਰੇ ਹੋ ਜਾਵੇ, ਭਾਵ ਤੂੰ ਤੂੰ ਕਰਤਾ ਤੂੰ ਭਇਆ ਮੁਝ ਮੈਂ ਰਹਾ ਨਾ ਹੂੰ। ਜਦੋਂ ਬੰਦੇ ਦੇ ਅੰਦਰੋਂ ਮੈਂ ਨਿਕਲ ਜਾਵੇ, ਪ੍ਰੇਮ ਦਾ ਅਰਥ ਹੀ ਇਹ ਕਿ ਆਪਣੇ ਨਾ ਸੋਚ ਕਰਕੇ ਦੂਸਰੇ ਦੇ ਬਾਰੇ ਸੋਚਣਾ, ਮੈਂ ਤੋਂ ਪਰੇ ਹੋ ਜਾਣਾ ਪ੍ਰੇਮ ਹੈ। ਕਹਿੰਦੇ ਉਹ ਜਿਹੜੀ ਸੱਚੀ ਪ੍ਰੀਤ ਹੈ, ਉਸ ਦੇ ਵਿੱਚ ਸਮਾ ਜਾਂਦੇ ਹਨ। ਕਰ ਗਹਿ ਲੀਨੀ ਪਾਰਬ੍ਰਹਮ ਬਹੁੜ ਨਾ ਵਿਛੜੀਆਹੁ। ਦੁਨੀਆ ਦੇ ਜਿਹੜੇ ਆਸਰੇ ਹਨ, ਸਹਾਰੇ ਹਨ, ਉਹ ਕੀ ਹੈ, ਇੱਕ ਨਾ ਇੱਕ ਦਿਨ ਕਦੇ ਵਕਤ ਪਿਆ ਛੱਡ ਜਾਂਦੇ ਹਨ। ਪਰ ਪਰਮਾਤਮਾ ਹੈ ਜਿਹੜਾ, ਉਹ ਕਰ ਗਹਿ, ਕਰ ਤੋਂ ਭਾਵ ਹੈ ਹੱਥ, ਦੋਇ ਕਰ ਜੋੜ ਕਰੂੰ ਅਰਦਾਸ ਆਉਂਦਾ ਹੈ ਸ਼ਬਦ, ਉਸੇ ਤਰ੍ਹਾਂ ਕਰ ਗਹਿ ਲੀਨੀ ਪਾਰਬ੍ਰਹਮ। ਪਰਮਾਤਮਾ ਨੇ, ਅਕਾਲ ਪੁਰਖ ਨੇ ਹੱਥ ਫੜ ਲਿਆ ਹੈ ਸਾਡਾ, ਜਾਂ ਜਿਸ ਵੀ ਜੀਵ ਰੂਪੀ ਆਤਮਾ ਦਾ ਹੱਥ ਫੜ ਲਿਆ, ਬਹੁੜ ਨਾ ਵਿਛੜੀਆਹੁ, ਫਿਰ ਉਹ ਵਿਛੜਦੀ ਨਹੀਂ ਹੈ। ਕਿਉਂਕਿ ਆਪਾਂ ਹੈ ਜਿਹੜਾ ਕਿਸੇ ਨਾਲ ਜੁੜਾਂਗੇ, ਆਪਣੀ ਕਿਤੇ ਮਨ ਬਿਰਤੀ ਵਿਗੜਦੀ ਹੈ ਜਾਂ ਕੋਈ ਕਹਿ ਲਈਏ ਕੋਈ ਮਨ ਦੇ ਵਿੱਚ ਵਿਚਾਰ, ਆਪਾਂ ਛੱਡ ਸਕਦੇ ਹਾਂ ਕਿਸੇ ਦਾ ਸਾਥ, ਪਰ ਜੇ ਪਰਮਾਤਮਾ ਸਾਡਾ ਹੱਥ ਫੜ ਲਵੇ, ਕਰ ਗਹਿ ਲੀਨੀ ਪਾਰਬ੍ਰਹਮ ਬਹੁੜ ਨਾ ਵਿਛੜੀਆਹੁ, ਫਿਰ ਪਰਮਾਤਮਾ ਜਿਸ ਨੂੰ ਇੱਕ ਵਾਰੀ ਆਪਣਾ ਬਣਾ ਲਵੇ, ਆਪਣੇ ਨਾਲ ਜੋੜ ਲਵੇ, ਫਿਰ ਉਸ ਨੂੰ ਵਿਛੋੜਦਾ ਨਹੀਂ ਹੈ, ਜਾਂ ਕਹਿ ਲਈਏ ਉਹ ਜੀਵ ਰੂਪੀ ਆਤਮਾ ਉਸ ਤੋਂ ਵਿਛੜਦੀਆਂ ਨਹੀਂ ਹੈ। ਬਾਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਅਗਾਹੁ। ਕਹਿੰਦੇ ਜਿਹੜਾ ਪਰਮਾਤਮਾ ਅਗਾਹ ਤੋਂ ਭਾਵ ਬਹੁਤ ਡੂੰਘਾ ਹੈ, ਅਗੰਮ ਤੋਂ ਭਾਵ ਹੈ ਜਿਸ ਤੱਕ ਪਹੁੰਚ ਨਹੀਂ ਕੋਈ ਕਰ ਸਕਦਾ। ਸੇਵਾ ਤਾਂ ਕੀਤੀ, ਪਰਮਾਤਮਾ ਦੇ ਨਾਲ ਜੁੜੀ ਤਾਂ ਰਹੀ ਆਤਮਾ, ਉਸ ਦੀ ਸੇਵਾ ਵੀ ਕਰਦੀ, ਉਸ ਦੇ ਨਾਲ ਵੀ ਜੁੜੀ ਰਹਿੰਦੀ, ਉਸ ਨੂੰ ਮਹਿਸੂਸ ਵੀ ਕਰਦੀ ਹੈ, ਪਰ ਉਸ ਦੀ ਜਿਹੜੀ ਅਗੰਮਤਾ ਹੈ, ਉਸ ਤੱਕ ਪਹੁੰਚ ਨਹੀਂ ਕਰ ਸਕਦੀ ਜਾਂ ਉਸ ਦੀ ਡੂੰਘਾਈ ਨਹੀਂ ਨਾਪ ਸਕਦੀ। ਉਦਾਹਰਨ ਦੇ ਤੌਰ ਤੇ ਆਪਾਂ ਕਹਿ ਲਈਏ, ਸੂਰਜ ਦੀਆਂ ਕਿਰਨਾਂ ਸਾਡੇ ਸਰੀਰ ਦੇ ਉੱਤੇ ਮਹਿਸੂਸ ਹੁੰਦੀਆਂ ਨੇ ਸਾਨੂੰ, ਸਾਨੂੰ ਉਸ ਦੀ ਗਰਮੀ ਵੀ ਮਹਿਸੂਸ ਹੁੰਦੀ ਹੈ, ਧੁੱਪ ਮਹਿਸੂਸ ਹੁੰਦੀ ਹੈ, ਪਰ ਅਸੀਂ ਸੂਰਜ ਤੱਕ ਨਹੀਂ ਪਹੁੰਚ ਸਕਦੇ।
ਸੂਰਜ ਬੜਾ ਦੂਰ ਹੈ। ਉਸੇ ਤਰ੍ਹਾਂ ਪਰਮਾਤਮਾ ਹੈ ਜਿਹੜਾ ਅਗੰਮ ਹੈ, ਅਗਾਹ ਹੈ, ਉਹ ਸੱਜਣ ਹੈ, ਉਹ ਪਰਮਾਤਮਾ ਹੈ, ਉਹ ਅਕਾਲ ਪੁਰਖ ਹੈ। ਕਹਿੰਦੇ ਐਸੇ ਪਰਮਾਤਮਾ ਜੋ ਮੇਰੇ ਅੰਗ ਸੰਗ ਤਾਂ ਰਹਿੰਦਾ ਹੈ, ਪਰ ਮੇਰੀ ਗਮਤਾ ਤੋਂ, ਮੇਰੇ ਗਿਆਨ ਤੋਂ ਪਰੇ ਹੈ, ਉਸ ਦੀ ਡੂੰਘਾਈ ਮੈਂ ਨਾਪ ਨਹੀਂ ਸਕਦਾ। ਕਹਿੰਦੇ ਐਸੇ ਪਰਮਾਤਮਾ ਤੋਂ ਮੈਂ ਬਾਰ ਜਾਉ ਲੱਖ ਬਰੀਆ। ਮੈਂ ਉਹ ਲੱਖਾਂ ਵਾਰ, ਹਜ਼ਾਰਾਂ ਵਾਰ ਮੈਨੂੰ ਜੀਵਨ ਮਿਲੇ, ਮੈਂ ਉਸ ਤੋਂ ਵਾਰਨੇ ਬਲਿਹਾਰਨੇ ਜਾਂਦਾ ਹਾਂ। ਜਾਂ ਉਹ ਜੀਵ ਰੂਪੀ ਆਤਮਾਵਾਂ ਜਿਹੜੀਆਂ ਪਰਮਾਤਮਾ ਜਿਨ੍ਹਾਂ ਨੂੰ ਆਪਣੇ ਨਾਲ ਜੋੜ ਲੈਂਦਾ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਪਰਮਾਤਮਾ ਅਗੰਮ ਹੈ, ਉਹ ਅਗੰਮਤਾ ਤੋਂ ਪਰੇ ਹੈ, ਉਸ ਦੀ ਡੂੰਘਾਈ ਨਹੀਂ ਨਾਪੀ ਜਾ ਸਕਦੀ, ਉਹ ਅਗਾਹ ਹੈ। ਇਸ ਕਰਕੇ ਉਸ ਤੋਂ ਵਾਰਨੇ ਬਲਿਹਾਰਨੇ ਜਾਂਦੀਆਂ ਹਨ। ਸ਼ਰਮ ਪਈ ਨਾਰਾਇਣੈ ਨਾਨਕ ਦਰ ਪਈਆਹੁ। ਪਰਮਾਤਮਾ ਦਾ ਬਿਰਦ ਹੈ ਕਿ ਜਿਹੜਾ ਉਹਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਸ ਨੂੰ ਕੀ ਕਰਦਾ ਹੈ? ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈਆਹੁ। ਫਿਰ ਸ਼ਰਮ ਕਰ ਲੈਂਦਾ ਹੈ, ਫਿਰ ਆਪਣੇ ਨਾਲ ਮਿਲਾ ਲੈਂਦਾ ਹੈ, ਆਪਣੇ ਨਾਲ ਜੋੜ ਲੈਂਦਾ ਹੈ, ਮਾਫ ਕਰ ਦਿੰਦਾ ਹੈ। ਪਰ ਗੱਲ ਕੀ ਹੈ, ਗੱਲ ਬਣਨੀ ਕਦੋਂ ਹੈ ਕਿ ਜਦੋਂ ਅਸੀਂ ਸ਼ਰਨ ਦੇ ਵਿੱਚ ਆ ਜਾਂਦੇ ਹਾਂ, ਤਾਂ ਸ਼ਰਨ ਦੇ ਵਿੱਚ ਆਉਣਾ ਬੜਾ ਜ਼ਰੂਰੀ ਹੈ। ਸ਼ਰਨ ਤੋਂ ਭਾਵ ਕੀ ਹੈ? ਮਾਫੀ ਦਾ ਮੰਗਣਾ, ਉਸ ਦੀ ਅਧੀਨਤਾ ਨੂੰ ਪ੍ਰਵਾਨ ਕਰਨਾ, ਉਸ ਨੂੰ ਅੰਗ ਸੰਗ ਮਹਿਸੂਸ ਕਰਨਾ, ਉਸ ਨੂੰ ਹਰੇਕ ਕੰਮ ਦੇ ਵਿੱਚ ਆਪਣੇ ਨਾਲ ਮਹਿਸੂਸ ਕਰਨਾ, ਚਾਹੇ ਚੰਗਾ ਕੰਮ ਕਰਨ ਲੱਗੇ, ਚਾਹੇ ਮਾੜਾ ਕੰਮ ਕਰਨ ਲੱਗੇ। ਕਿਸੇ ਵੀ ਪ੍ਰਕਾਰ ਦਾ ਜਦੋਂ ਬੰਦਾ ਕੰਮ ਕਰਦਾ ਹੈ, ਜਦੋਂ ਉਸ ਨੂੰ ਆਪਣੇ ਨਾਲ ਮਹਿਸੂਸ ਕਰਦਾ ਹੈ, ਉਸ ਨੂੰ ਹਰ ਕੰਮ ਦੇ ਵਿੱਚ ਸ਼ਾਮਲ ਕਰਦਾ ਹੈ। ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਕੋਈ ਐਸਾ ਰਿਸ਼ਤੇਦਾਰ ਹੁੰਦਾ, ਕੋਈ ਐਸਾ ਮਿੱਤਰ ਦੋਸਤ ਹੁੰਦਾ, ਕੋਈ ਵੀ ਆਪਾਂ ਛੋਟੇ ਤੋਂ ਛੋਟਾ ਪ੍ਰੋਗਰਾਮ ਵੀ ਕਰਨਾ ਹੋਵੇ, ਚਾਹੇ ਕਿਸੇ ਨੂੰ ਨਾ ਬੁਲਾਉਣਾ ਹੋਵੇ, ਲੇਕਿਨ ਉਸ ਨੂੰ ਜ਼ਰੂਰ ਬੁਲਾਉਂਦੇ ਆ ਕਿ ਭਾਈ ਇਸ ਤੋਂ ਬਿਨਾਂ ਕੰਮ ਨਹੀਂ ਚੱਲਣਾ। ਉਸੇ ਤਰ੍ਹਾਂ ਜਦੋਂ ਬੰਦਾ ਇਹ ਕਹਿਣ ਲੱਗ ਜਾਵੇ ਕਿ ਬਾਕੀ ਦੁਨੀਆ ਕਿਧਰੇ ਵੀ ਚਲੀ ਜਾਵੇ, ਪਰ ਮੈਂ ਆਪਣੇ ਗੁਰੂ ਤੋਂ ਬਿਨਾਂ ਕੰਮ ਸ਼ੁਰੂ ਨਹੀਂ ਕਰਨਾ, ਜਾਂ ਮੈਂ ਕਹਿ ਲਈਏ ਅਰਦਾਸ ਕਰਾ ਕੇ ਕਰਾਂਗਾ, ਹੁਕਮਨਾਮਾ ਸਾਹਿਬ ਲੈ ਕਰਕੇ ਕੰਮ ਸ਼ੁਰੂ ਕਰਾਂਗਾ, ਜਾਂ ਕਿਸੇ ਵੀ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰੂ ਨੂੰ ਆਪਣੇ ਕੰਮ ਦੇ ਵਿੱਚ ਜਦੋਂ ਸ਼ਾਮਿਲ ਕਰ ਲੈਂਦਾ ਹੈ, ਉਸਦੇ ਦਰ ਦੇ ਉੱਤੇ ਢਹਿ ਪੈਂਦਾ ਹੈ, ਤਾਂ ਸ਼ਰਮ ਪਈ ਨਾਰਾਇਣੇ। ਉਹ ਪ੍ਰਮਾਤਮਾ ਸ਼ਰਮ ਕਰਕੇ ਬੰਦੇ ਨੂੰ ਫਿਰ ਬਚਾ ਲੈਂਦਾ ਹੈ, ਆਪਣੇ ਨਾਲ ਜੋੜ ਲੈਂਦਾ ਹੈ। ਕਹਿੰਦੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ। ਪੋਹ ਦਾ ਮਹੀਨਾ ਸੁਹੰਦਾ ਤੋਂ ਭਾਵ ਸੁੱਖਾਂ ਭਰਿਆ ਹੁੰਦਾ ਹੈ, ਸਾਰਿਆਂ ਸੁੱਖਾਂ ਭਰਿਆ ਹੁੰਦਾ ਹੈ। ਜਿਸ ਬਖਸ਼ੇ ਬੇਪਰਵਾਹੋ, ਬੇਪਰਵਾਹ ਹੈ ਜਿਹੜਾ ਪਰਮਾਤਮਾ ਅਕਾਲ ਪੁਰਖ ਹੈ, ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰਦਾ ਹੈ, ਨਾ ਉਸ ਨੂੰ ਕਿਸੇ ਦੀ ਪਰਵਾਹ ਹੈ। ਕੋਈ ਬੇਸ਼ੱਕ ਉਸ ਦੇ ਕੋਲ ਆ ਕਰਕੇ ਕਹੇ ਕਿ ਫਲਾਣੇ ਦਾ ਕੰਮ ਵਿਗਾੜ ਦੇ, ਮੇਰਾ ਸਵਾਰ ਦੇ। ਕਹਿੰਦੇ ਜਿਸ ਦੇ ਉੱਤੇ ਮਹਾਰਾਜ ਨੇ ਤਰੁੱਠ ਜਾਣਾ ਹੈ, ਜਿਸ ਦੇ ਉੱਤੇ ਖੁਸ਼ ਹੋ ਜਾਣਾ ਹੈ, ਫਿਰ ਦੁਨੀਆ ਦੀ ਚਾਹੇ ਕੋਈ ਵੀ ਤਾਕਤ ਉਸ ਨੂੰ ਥੱਲੇ ਲਾਹੁਣ ਵਾਸਤੇ ਬਹਿ ਜਾਵੇ, ਪਰ ਪ੍ਰਮਾਤਮਾ ਉਸ ਨੂੰ ਥੱਲੇ ਨਹੀਂ ਆਉਣ ਦਿੰਦਾ ਹੈ, ਕਿਉਂਕਿ ਉਹ ਪ੍ਰਮਾਤਮਾ ਨੂੰ ਸ਼ਰਮ ਪਈ ਹੈ।
ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈਆਹੁ। ਉਸ ਨੂੰ ਪਤਾ ਲੱਗਿਆ ਕਿ ਮੇਰੇ ਦਰ ਦੇ ਉੱਤੇ ਆ ਕਰਕੇ ਢਹਿ ਪਿਆ ਹੈ, ਅਰਦਾਸਾਂ ਕਰਦਾ ਹੈ, ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰ ਉਹ ਆਪਣਾ ਹੱਥ ਰੱਖ ਦਿੰਦਾ ਹੈ ਸਿਰ ਦੇ ਉੱਤੇ। ਪੋਖ ਸੁਹੰਦਾ ਸਰਬ ਸੁਖ, ਪੋਹ ਦਾ ਮਹੀਨਾ, ਉਸ ਦਾ ਨਾਮ ਅੰਕਿਤ ਕਰਦੇ ਹੋਏ ਮਹਾਰਾਜ ਜੀ ਸਾਨੂੰ ਕਹਿੰਦੇ ਹਨ ਕਿ ਭਾਈ ਸਰਬ ਸੁਖ, ਜੇ ਸਾਰੇ ਸੁੱਖਾਂ ਦੀ ਪ੍ਰਾਪਤੀ ਕਰਨੀ ਹੈ ਤਾਂ ਉਸ ਬੇਪਰਵਾਹ ਦੀ ਸ਼ਰਨ ਦੇ ਵਿੱਚ ਆ ਜਾਈਏ। ਉਸ ਬੇਪਰਵਾਹ ਦੀ ਸ਼ਰਨ ਦੇ ਵਿੱਚ ਜਦੋਂ ਚੱਲਾਂਗੇ ਤਾਂ ਆਪਾਂ ਲੋਕ ਸੁਖੀ ਤੇ ਪਰਲੋਕ ਸੁਹੇਲੇ ਹੋ ਸਕਦੇ ਹਾਂ।